Punjab ਦੇਸ਼ ਦਾ ਪਹਿਲਾ ਅਜਿਹਾ ਸੂਬਾ ਹੈ ਜਿਸ ਕੋਲ ਰਾਖੀ ਲਈ ਆਪਣਾ ਐਂਟੀ ਡਰੋਨ ਸਿਸਟਮ ਹੈ। ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਪੰਜਾਬ ਸਰਕਾਰ ਨੇ ਸਰਹੱਦੀ ਇਲਾਕਿਆਂ ਨੂੰ ਐਂਟੀ ਡਰੋਨ ਸਿਸਟਮ ਦੇ ਨਾਲ ਲੈਸ ਕੀਤਾ ਹੈ। ਇਹ ਸਿਸਟਮ ਪਾਕਿਸਤਾਨ ਦੇ ਨਾਲ ਲੱਗਦੀ 553 ਕਿਲੋਮੀਟਰ ਸਰਹੱਦ ਤੇ ਪਠਾਨਕੋਟ ਤੋਂ ਫਾਜ਼ਿਲਕਾ ਤੱਕ ਰੱਖਿਆ ਵਜੋਂ ਤੈਨਾਤ ਕੀਤਾ ਗਿਆ ਹੈ। ਹੁਣ ਸਮਾਜ ਵਿਰੋਧੀ ਅਨਸਰਾਂ ਤੇ ਬਾਜ ਅੱਖ ਨਜ਼ਰ ਰੱਖੇਗੀ। ਐਂਟੀ ਡਰੋਨ ਸਿਸਟਮ ਸਰਹੱਦਾਂ ਦੀ ਰਾਖੀ ਕਰੇਗਾ ਤੇ ਸਰਹੱਦੋਂ ਪਾਰ ਆਉਂਦੇ ਨਸ਼ੇ ਅਤੇ ਹਥਿਆਰਾਂ ਦੀ ਤਸਕਰੀ ਤੇ ਰੋਕ ਲੱਗੇਗੀ।
ਐਂਟੀ ਡਰੋਨ ਸਿਸਟਮ ਜਿਹੜਾ ਲਾਂਚ ਕਰ ਰਹੇ ਹਾਂ, ਜਿਹਦਾ ਨਾਮ ਹੈ ਬਾਜ਼ ਅੱਖ। ਸੋ ਬਾਜ਼ ਦੀ ਅੱਖ ਜਿਹੜੀ ਹੈ, ਉਹ ਹਮੇਸ਼ਾ ਸਾਡੀ ਐਂਟੀ ਸੋਸ਼ਲ ਲੋਕਾਂ ਤੇ, ਸਮਾਜ ਵਿਰੋਧੀ ਅਨਸਰਾਂ ਤੇ ਰਹੂਗੀ, ਜਿਹਦੇ ਵਿੱਚ ਅਸੀਂ ਬੀਐਸਐਫ ਦੇ ਨਾਲ ਸਹਿਯੋਗ ਦੇ ਵਿੱਚ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਦੇ ਜਿਹੜੇ ਵੀ ਏਰੀਏ ਨੇ, ਸੈਕੰਡ ਲਾਈਨ ਆਫ ਡਿਫੈਂਸ, ਜਿਹੜੀ ਡਰੋਨ ਦੀ ਐਕਟੀਵਿਟੀ ਹੁੰਦੀ ਰਹਿੰਦੀ ਹੈ ਪਾਸਟ ਦੇ ਵਿੱਚ, ਉੱਥੇ ਇਹ ਸਿਸਟਮ ਜਿਹੜਾ ਹੈ ਲਗਾਤਾਰ ਆਪਣੀ ਬਾਜ਼ ਅੱਖ ਰੱਖੂਗਾ।
ਇਸ ਸਿਸਟਮ ਦੇ ਨਾਲ ਹੁਣ ਪੰਜਾਬ ਪੁਲਿਸ ਹੋਰ ਵੀ ਮਜ਼ਬੂਤ ਹੋ ਗਈ ਹੈ।
DainikSavera ਦੇਖ ਰਹੇ ਦਰਸ਼ਕਾਂ ਦਾ ਸਵਾਗਤ, ਮੈਂ ਨਰੇਸ਼ ਸ਼ਰਮਾ ਫਿਲੌਰ ਤੋਂ। ਜਿਸ ਤਰ੍ਹਾਂ ਸਵੇਰ ਤੋਂ ਹੀ ਤੁਹਾਨੂੰ ਅਪਡੇਟ ਦੇ ਰਹੇ ਹਾਂ ਕਿ Satluj ਦਾ ਪਾਣੀ ਲੈਵਲ ਹੈ ਹਰ ਘੰਟੇ ਦੇ ਪ੍ਰਤੀ ਹਿਸਾਬ ਨਾਲ ਵੱਧ ਰਿਹਾ। ਸਵੇਰੇ ਜਿਸ ਤਰ੍ਹਾਂ ਅਸੀਂ ਤੁਹਾਨੂੰ ਦੱਸਿਆ ਸੀਗਾ ਕਿ ਲਗਭਗ 50,000 ਕਿਊਸਿਕ ਦੇ ਲਗਭਗ ਪਾਣੀ ਚੱਲ ਰਿਹਾ, ਤੇ ਜਿਹੜੀ ਇਸ ਟਾਈਮ ਲਗਭਗ 1 ਵਜੇ ਦੇ ਲਗਭਗ ਇਹਦੀ ਜਿਹੜੀ ਸਪੀਡ ਹੈ 55 ਤੋਂ 60,000 ਕਿਊਸਿਕ ਦੇ ਵਿੱਚ ਚੱਲ ਰਹੀ ਹੈ। ਔਰ ਮੈਂ ਤੁਹਾਨੂੰ ਦਿਖਾਉਣਾ ਚਾਹਾਂ, ਸਾਹਮਣੇ ਜਿਹੜਾ ਡੇਂਜਰ ਪੁਆਇੰਟ ਹੈ ਰੇਲਵੇ ਪੁਲ ਦੇ ਨੀਚੇ ਬਣਿਆ, ਅਲਰਟ ਲੈਵਲ ਤੋਂ ਸਿਰਫ 2 ਫੁੱਟ ਥੱਲੇ ਪਾਣੀ ਚੱਲ ਰਿਹਾ ਇਸ ਟਾਈਮ, ਜਿਹੜਾ ਅਲਰਟ ਲੈਵਲ ਹੈ। ਔਰ ਜਿਹੜਾ ਡੇਂਜਰ ਪੁਆਇੰਟ ਆ ਉਸ ਤੋਂ ਲਗਭਗ 5 ਤੋਂ 6 ਫੁੱਟ ਪਾਣੀ ਇਹ ਥੱਲੇ ਚੱਲ ਰਿਹਾ। ਪਾਣੀ ਦੀ ਮਾਤਰਾ ਵੱਧਦੀ ਜਾ ਰਹੀ ਹੈ। ਥੋੜ੍ਹੀ ਦੇਰ ਪਹਿਲਾਂ ਜਨੇਸ਼ ਜੀ ਜਿਹੜੇ ਸੀਗੇ ਐਸਡੀਓ ਸਾਹਿਬ, ਉਹਨਾਂ ਨਾਲ ਮੇਰੀ ਗੱਲ ਹੋਈ ਹੈ ਲਗਭਗ 12:30 ਵਜੇ। ਉਹਨਾਂ ਨੇ ਦੱਸਿਆ ਕਿ ਰੋਪੜ ਹੈੱਡਕੁਆਟਰ ਤੋਂ 55,000 ਕਿਊਸਿਕ ਪਾਣੀ ਜਿਹੜਾ ਛੱਡਿਆ ਗਿਆ, ਜੋ ਸ਼ਾਮ ਤੱਕ ਫਿਲੌਰ ਤੋਂ ਨਿਕਲ ਜਾਏਗਾ ਔਰ ਲਗਭਗ ਜਿਹੜਾ ਫਲੋ ਆ 25,000 ਰਹਿ ਗਿਆ। ਪਰ ਇਸ ਟਾਈਮ ਜੋ ਦਿਖਾਉਣਾ ਚਾਹਾਂ, ਅਗਰ ਪਿਕਚਰ ਦਿਖਾਉਣਾ ਚਾਹਾਂ ਇੱਥੋਂ ਪਿੱਛੋਂ, ਤਾਂ ਮੈਂ ਤੁਸੀਂ ਦੇਖਣ ਵਾਲੇ ਹਾਲਾਤ ਨੇ ਕਿ ਜਾਣੀ ਕਿ ਪਾਣੀ ਇਸ ਕੰਢੇ ਤੋਂ ਉਸ ਕੰਢੇ ਸਮੁੰਦਰ ਦਾ ਰੂਪ ਲੈ ਚੁੱਕਾ ਹੈ ਔਰ ਹਰ ਤਰਫ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਔਰ ਜਿਹੜਾ ਡੇਂਜਰ ਲੈਵਲ ਹੈ, ਜਿਹੜਾ ਸਵੇਰੇ ਲਗਭਗ 10 ਫੁੱਟ ਥੱਲੇ ਸੀ, ਹੁਣ 5 ਫੁੱਟ ਥੱਲੇ ਰਹਿ ਗਿਆ। ਔਰ ਵਕਤ ਦੇ ਨਾਲ ਨਾਲ ਜਿਹੜਾ ਇਹਦਾ ਪੁਆਇੰਟ ਆ ਇਹ ਵੱਧਦੇ ਜਾ ਰਹੇ ਨੇ। ਅਗਰ ਮੈਂ ਦਿਖਾਵਾਂ ਨੀਚੇ, ਕੱਲ੍ਹ ਜਦੋਂ ਮੈਂ ਤੁਹਾਨੂੰ ਸ਼ਾਮੀ ਇਹ ਵੀਡੀਓ ਦਿਖਾਣੀ ਚਾਹੁੰਦੀ ਸੀ ਤਾਂ 200 ਤੋਂ 300 ਫੁੱਟ ਅੰਦਰ ਤੱਕ ਅਜੇ ਪਾਣੀ ਨਹੀਂ ਸੀ ਹੈਗਾ, ਪਾਣੀ ਦੂਰ ਸੀਗਾ। ਪਰ ਜਿਹੜਾ ਹੁਣ ਪਾਣੀ ਦਾ ਲੈਵਲ ਹੈ ਬਿਲਕੁਲ ਜਿੱਦਾਂ ਅਸੀਂ ਤੁਸੀਂ ਬੰਦੇ ਬਿਲਕੁਲ ਜਿਹਦੇ ਬਿਲਕੁਲ ਨਾਲ ਹੀ ਖੜ੍ਹੇ ਹਾਂ, ਇਹ ਬਿਲਕੁਲ ਨੀਚੇ ਤੁਸੀਂ ਦੇਖੋ ਪੈਰਾਂ ਵਾਲੇ ਪਾਸੇ ਪਾਣੀ ਹੈ, ਥੋੜ੍ਹਾ ਖਤਰੇ ਵਾਲਾ ਪੁਆਇੰਟ ਹੈ ਇਹ। ਪਰ ਯਾਨੀ ਕਿ ਜਿਹੜਾ ਪਾਣੀ ਦਾ ਲੈਵਲ ਆ ਅਗਰ ਦੱਸਿਆ ਜਾਵੇ ਤਾਂ ਹਰ ਘੰਟੇ ਦੇ ਹਿਸਾਬ ਨਾਲ ਵੱਧ ਰਿਹਾ ਹੈ। ਦੂਜੇ ਪਾਸੇ ਅਗਰ ਮੈਂ ਰੋਡ ਦੇ ਸ਼ੋਅ ਤੁਹਾਨੂੰ ਸ਼ੋਅ ਕਰਦਾ ਹਾਂ, ਰੋਡ ਇਹ ਰੇਲਵੇ ਪੁਲ ਹੈ ਜਿਹੜੇ ਪਾਸੇ ਤੁਹਾਨੂੰ ਸ਼ਾਟ ਦਿਖਾਏ ਜਾ ਰਹੇ ਨੇ। ਦੂਸਰੇ ਪਾਸੇ ਜਿਹੜਾ ਬ੍ਰਿਜ ਹੈਗਾ ਵਾ ਰੋਡ ਦਾ, ਉਹਦੇ ਵੀ ਤੁਹਾਨੂੰ ਅਸੀਂ ਵਿਊ ਦਿਖਾਉਂਦੇ ਹਾਂ। ਉਸ ਸਾਈਡ 'ਤੇ ਕੀ ਹਾਲਾਤ ਨੇ, ਉਸ ਸਾਈਡ 'ਤੇ ਵੀ ਜਿਹੜਾ ਪਾਣੀ ਜਿਹੜਾ ਆ ਬੜੀ ਸਪੀਡ 'ਤੇ ਵੱਧਦਾ ਜਾ ਰਿਹਾ। ਜਿਹੜਾ ਸੁੱਕਾ ਏਰੀਆ ਸੀ ਆਲਮੋਸਟ ਸਾਰਾ ਕਵਰ ਕਰ ਰਿਹਾ। ਔਰ ਤੁਸੀਂ ਦੇਖੋ ਇਸ ਐਂਗਲ ਤੋਂ ਅਗਰ ਤੁਹਾਨੂੰ ਮੈਂ ਦਿਖਾਉਣਾ ਚਾਹਾਂ ਤਾਂ ਵਾਈਡ ਰੂਪ ਲੈ ਚੁੱਕਾ ਸਤਲੁਜ, ਜਿਹੜਾ ਵਿਕਰਾਲ ਰੂਪ ਜਿਹਨੂੰ ਕਹਿੰਦੇ ਲੈ ਚੁੱਕਾ, ਔਰ ਹਰ ਜਗ੍ਹਾ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਪਰ ਫਿਰ ਵੀ ਅਸੀਂ ਲਗਾਤਾਰ ਪ੍ਰਸ਼ਾਸਨ ਦੇ ਟੱਚ 'ਚ ਹਾਂ, ਪ੍ਰਸ਼ਾਸਨ ਸਾਨੂੰ ਅਪਡੇਟ ਦੇ ਰਿਹਾ ਕਿ ਅਜੇ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ। ਇਹ ਜਿਹੜਾ ਪਾਣੀ ਹੈ ਸ਼ਾਮ ਤੱਕ ਇੱਥੋਂ ਨਿਕਲ ਜਾਏਗਾ ਔਰ 25,000 ਕਿਊਸਿਕ ਦਾ ਜਿਹੜਾ ਫਲੋ ਆ ਰਹਿ ਜਾਏਗਾ। DainikSavera ਲਈ ਨਰੇਸ਼ ਸ਼ਰਮਾ ਫਿਲੌਰ। DainikSavera ਦੇਖਦੇ ਦਰਸ਼ਕਾਂ ਦਾ ਸਵਾਗਤ, ਮੈਂ ਨਰੇਸ਼ ਸ਼ਰਮਾ ਫਿਲੌਰ ਤੋਂ। ਜਿਸ ਤਰ੍ਹਾਂ ਸਵੇਰ ਤੋਂ ਹੀ ਤੁਹਾਨੂੰ ਅਪਡੇਟ ਦੇ ਰਹੇ ਹਾਂ ਕਿ ਸਤਲੁਜ ਦਾ ਪਾਣੀ ਲੈਵਲ ਹੈ ਹਰ ਘੰਟੇ ਦੇ ਪ੍ਰਤੀ ਹਿਸਾਬ ਨਾਲ ਵੱਧ ਰਿਹਾ। ਸਵੇਰੇ ਜਿਸ ਤਰ੍ਹਾਂ ਅਸੀਂ ਤੁਹਾਨੂੰ ਦੱਸਿਆ ਸੀਗਾ ਕਿ ਲਗਭਗ 50,000 ਕਿਊਸਿਕ ਦੇ ਲਗਭਗ ਪਾਣੀ ਚੱਲ ਰਿਹਾ, ਤੇ ਜਿਹੜੀ ਇਸ ਟਾਈਮ ਲਗਭਗ 1 ਵਜੇ ਦੇ ਲਗਭਗ ਇਹਦੀ ਜਿਹੜੀ ਸਪੀਡ ਹੈ 55 ਤੋਂ 60,000 ਕਿਊਸਿਕ ਦੇ ਵਿੱਚ ਚੱਲ ਰਹੀ ਹੈ। ਔਰ ਮੈਂ ਤੁਹਾਨੂੰ ਦਿਖਾਉਣਾ ਚਾਹਾਂ ਸਾਹਮਣੇ ਜਿਹੜਾ ਡੇਂਜਰ ਪੁਆਇੰਟ ਹੈ ਰੇਲਵੇ ਪੁਲ ਦੇ ਨੀਚੇ ਬਣਿਆ, ਅਲਰਟ ਲੈਵਲ ਤੋਂ ਸਿਰਫ 2 ਫੁੱਟ ਥੱਲੇ ਪਾਣੀ ਚੱਲ ਰਿਹਾ ਇਸ ਟਾਈਮ, ਜਿਹੜਾ ਅਲਰਟ ਲੈਵਲ ਹੈ। ਔਰ ਜਿਹੜਾ ਡੇਂਜਰ ਪੁਆਇੰਟ ਆ ਉਸ ਤੋਂ ਲਗਭਗ 5 ਤੋਂ 6 ਫੁੱਟ ਪਾਣੀ ਇਹ ਥੱਲੇ ਚੱਲ ਰਿਹਾ। ਪਾਣੀ ਦੀ ਮਾਤਰਾ ਵੱਧਦੀ ਜਾ ਰਹੀ ਹੈ। ਥੋੜ੍ਹੀ ਦੇਰ ਪਹਿਲਾਂ ਜਨੇਸ਼ ਜੀ ਜਿਹੜੇ ਸੀਗੇ ਐਸਡੀਓ ਸਾਹਿਬ, ਉਹਨਾਂ ਨਾਲ ਮੇਰੀ ਗੱਲ ਹੋਈ ਹੈ ਲਗਭਗ 12:30 ਵਜੇ। ਉਹਨਾਂ ਨੇ ਦੱਸਿਆ ਕਿ ਰੋਪੜ ਹੈੱਡਕੁਆਟਰ ਤੋਂ 55,000 ਕਿਊਸਿਕ ਪਾਣੀ ਜਿਹੜਾ ਛੱਡਿਆ ਗਿਆ, ਜੋ ਸ਼ਾਮ ਤੱਕ ਫਿਲੌਰ ਤੋਂ ਨਿਕਲ ਜਾਏਗਾ ਔਰ ਲਗਭਗ ਜਿਹੜਾ ਫਲੋ ਆ 25,000 ਰਹਿ ਜਾਏਗਾ। ਪਰ ਇਸ ਟਾਈਮ ਜੋ ਦਿਖਾਉਣਾ ਚਾਹਾਂ, ਅਗਰ ਪਿਕਚਰ ਦਿਖਾਉਣਾ ਚਾਹਾਂ ਇੱਥੋਂ ਪਿੱਛੋਂ, ਤਾਂ ਮੈਂ ਤੁਸੀਂ ਦੇਖਣ ਵਾਲੇ ਹਾਲਾਤ ਨੇ ਕਿ ਜਾਣੀ ਕਿ ਪਾਣੀ ਇਸ ਕੰਢੇ ਤੋਂ ਉਸ ਕੰਢੇ ਸਮੁੰਦਰ ਦਾ ਰੂਪ ਲੈ ਚੁੱਕਾ ਹੈ ਔਰ ਹਰ ਤਰਫ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਔਰ ਜਿਹੜਾ ਡੇਂਜਰ ਲੈਵਲ ਹੈ ਜਿਹੜਾ ਸਵੇਰੇ ਲਗਭਗ 10 ਫੁੱਟ ਥੱਲੇ ਸੀ, ਹੁਣ 5 ਫੁੱਟ ਥੱਲੇ ਰਹਿ ਗਿਆ। ਔਰ ਵਕਤ ਦੇ ਨਾਲ ਨਾਲ ਜਿਹੜਾ ਇਹਦਾ ਪੁਆਇੰਟ ਆ ਇਹ ਵੱਧਦੇ ਜਾ ਰਹੇ ਨੇ। ਅਗਰ ਮੈਂ ਦਿਖਾਵਾਂ ਨੀਚੇ, ਕੱਲ੍ਹ ਜਦੋਂ ਮੈਂ ਤੁਹਾਨੂੰ ਸ਼ਾਮੀ ਇਹ ਵੀਡੀਓ ਦਿਖਾਣੀ ਚਾਹੁੰਦੀ ਸੀ ਤਾਂ 200 ਤੋਂ 300 ਫੁੱਟ ਅੰਦਰ ਤੱਕ ਅਜੇ ਪਾਣੀ ਨਹੀਂ ਸੀ ਹੈਗਾ, ਪਾਣੀ ਦੂਰ ਸੀਗਾ। ਪਰ ਜਿਹੜਾ ਹੁਣ ਪਾਣੀ ਦਾ ਲੈਵਲ ਹੈ ਬਿਲਕੁਲ ਜਿੱਦਾਂ ਅਸੀਂ ਤੁਸੀਂ ਬੰਦੇ ਬਿਲਕੁਲ ਜਿਹਦੇ ਬਿਲਕੁਲ ਨਾਲ ਹੀ ਖੜ੍ਹੇ ਹਾਂ, ਇਹ ਬਿਲਕੁਲ ਨੀਚੇ ਤੁਸੀਂ ਦੇਖੋ ਪੈਰਾਂ ਵਾਲੇ ਪਾਸੇ ਪਾਣੀ ਹੈ, ਥੋੜ੍ਹਾ ਖਤਰੇ ਵਾਲਾ ਪੁਆਇੰਟ ਹੈ ਇਹ। ਪਰ ਯਾਨੀ ਕਿ ਜਿਹੜਾ ਪਾਣੀ ਦਾ ਲੈਵਲ ਆ ਅਗਰ ਦੱਸਿਆ ਜਾਵੇ ਤਾਂ ਹਰ ਘੰਟੇ ਦੇ ਹਿਸਾਬ ਨਾਲ ਵੱਧ ਰਿਹਾ ਹੈ। ਦੂਜੇ ਪਾਸੇ ਅਗਰ ਮੈਂ ਰੋਡ ਦੇ ਸ਼ੋਅ ਤੁਹਾਨੂੰ ਸ਼ੋਅ ਕਰਦਾ ਹਾਂ, ਰੋਡ ਇਹ ਰੇਲਵੇ ਪੁਲ ਹੈ ਜਿਹੜੇ ਪਾਸੇ ਤੁਹਾਨੂੰ ਸ਼ਾਟ ਦਿਖਾਏ ਜਾ ਰਹੇ ਨੇ। ਦੂਸਰੇ ਪਾਸੇ ਜਿਹੜਾ ਬ੍ਰਿਜ ਹੈਗਾ ਵਾ ਰੋਡ ਦਾ, ਉਹਦੇ ਵੀ ਤੁਹਾਨੂੰ ਅਸੀਂ ਵਿਊ ਦਿਖਾਉਂਦੇ ਆ। ਉਸ ਸਾਈਡ ਤੇ ਕੀ ਹਾਲਾਤ ਨੇ, ਉਸ ਸਾਈਡ ਤੇ ਵੀ ਜਿਹੜਾ ਪਾਣੀ ਜਿਹੜਾ ਆ ਬੜੀ ਸਪੀਡ ਤੇ ਵੱਧਦਾ ਜਾ ਰਿਹਾ। ਜਿਹੜਾ ਸੁੱਕਾ ਏਰੀਆ ਸੀ ਆਲਮੋਸਟ ਸਾਰਾ ਕਵਰ ਕਰ ਰਿਹਾ। ਔਰ ਤੁਸੀਂ ਦੇਖੋ ਇਸ ਐਂਗਲ ਤੋਂ ਅਗਰ ਤੁਹਾਨੂੰ ਮੈਂ ਦਿਖਾਉਣਾ ਚਾਹਾਂ ਤਾਂ ਵਾਈਡ ਰੂਪ ਲੈ ਚੁੱਕਾ ਸਤਲੁਜ, ਜਿਹੜਾ ਵਿਕਰਾਲ ਰੂਪ ਜਿਹਨੂੰ ਕਹਿੰਦੇ ਲੈ ਚੁੱਕਾ, ਔਰ ਹਰ ਜਗ੍ਹਾ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਪਰ ਫਿਰ ਵੀ ਅਸੀਂ ਲਗਾਤਾਰ ਪ੍ਰਸ਼ਾਸਨ ਦੇ ਟੱਚ 'ਚ ਹਾਂ, ਪ੍ਰਸ਼ਾਸਨ ਸਾਨੂੰ ਅਪਡੇਟ ਦੇ ਰਿਹਾ ਕਿ ਅਜੇ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ। ਇਹ ਜਿਹੜਾ ਪਾਣੀ ਹੈ ਸ਼ਾਮ ਤੱਕ ਇੱਥੋਂ ਨਿਕਲ ਜਾਏਗਾ ਔਰ 25,000 ਕਿਊਸਿਕ ਦਾ ਜਿਹੜਾ ਫਲੋ ਆ ਰਹਿ ਜਾਏਗਾ। DainikSavera ਲਈ ਨਰੇਸ਼ ਸ਼ਰਮਾ ਫਿਲੌਰ। DainikSavera ਦੇਖਦੇ ਦਰਸ਼ਕਾਂ ਦਾ ਸਵਾਗਤ, ਮੈਂ ਨਰੇਸ਼ ਸ਼ਰਮਾ ਫਿਲੌਰ ਤੋਂ। ਜਿਸ ਤਰ੍ਹਾਂ ਸਵੇਰ ਤੋਂ ਹੀ ਤੁਹਾਨੂੰ ਅਪਡੇਟ ਦੇ ਰਹੇ ਹਾਂ ਕਿ ਸਤਲੁਜ ਦਾ ਪਾਣੀ ਲੈਵਲ ਹੈ ਹਰ ਘੰਟੇ ਦੇ ਪ੍ਰਤੀ ਹਿਸਾਬ ਨਾਲ ਵੱਧ ਰਿਹਾ। ਸਵੇਰੇ ਜਿਸ ਤਰ੍ਹਾਂ ਅਸੀਂ ਤੁਹਾਨੂੰ ਦੱਸਿਆ ਸੀਗਾ ਕਿ ਲਗਭਗ 50,000 ਕਿਊਸਿਕ ਦੇ ਲਗਭਗ ਪਾਣੀ ਚੱਲ ਰਿਹਾ, ਤੇ ਜਿਹੜੀ ਇਸ ਟਾਈਮ ਲਗਭਗ 1 ਵਜੇ ਦੇ ਲਗਭਗ ਇਹਦੀ ਜਿਹੜੀ ਸਪੀਡ ਹੈ 55 ਤੋਂ 60,000 ਕਿਊਸਿਕ ਦੇ ਵਿੱਚ ਚੱਲ ਰਹੀ ਹੈ। ਔਰ ਮੈਂ ਤੁਹਾਨੂੰ ਦਿਖਾਉਣਾ ਚਾਹਾਂ ਸਾਹਮਣੇ ਜਿਹੜਾ ਡੇਂਜਰ ਪੁਆਇੰਟ ਹੈ ਰੇਲਵੇ ਪੁਲ ਦੇ ਨੀਚੇ ਬਣਿਆ, ਅਲਰਟ ਲੈਵਲ ਤੋਂ ਸਿਰਫ 2 ਫੁੱਟ ਥੱਲੇ ਪਾਣੀ ਚੱਲ ਰਿਹਾ ਇਸ ਟਾਈਮ, ਜਿਹੜਾ ਅਲਰਟ ਲੈਵਲ ਹੈ। ਔਰ ਜਿਹੜਾ ਡੇਂਜਰ ਪੁਆਇੰਟ ਆ ਉਸ ਤੋਂ ਲਗਭਗ 5 ਤੋਂ 6 ਫੁੱਟ ਪਾਣੀ ਇਹ ਥੱਲੇ ਚੱਲ ਰਿਹਾ। ਪਾਣੀ ਦੀ ਮਾਤਰਾ ਵੱਧਦੀ ਜਾ ਰਹੀ ਹੈ। ਥੋੜ੍ਹੀ ਦੇਰ ਪਹਿਲਾਂ ਜਨੇਸ਼ ਜੀ ਜਿਹੜੇ ਸੀਗੇ ਐਸਡੀਓ ਸਾਹਿਬ, ਉਹਨਾਂ ਨਾਲ ਮੇਰੀ ਗੱਲ ਹੋਈ ਹੈ ਲਗਭਗ 12:30 ਵਜੇ। ਉਹਨਾਂ ਨੇ ਦੱਸਿਆ ਕਿ ਰੋਪੜ ਹੈੱਡਕੁਆਟਰ ਤੋਂ 55,000 ਕਿਊਸਿਕ ਪਾਣੀ ਜਿਹੜਾ ਛੱਡਿਆ ਗਿਆ, ਜੋ ਸ਼ਾਮ ਤੱਕ ਫਿਲੌਰ ਤੋਂ ਨਿਕਲ ਜਾਏਗਾ ਔਰ ਲਗਭਗ ਜਿਹੜਾ ਫਲੋ ਆ 25,000 ਰਹਿ ਜਾਏਗਾ। ਪਰ ਇਸ ਟਾਈਮ ਜੋ ਦਿਖਾਉਣਾ ਚਾਹਾਂ, ਅਗਰ ਪਿਕਚਰ ਦਿਖਾਉਣਾ ਚਾਹਾਂ ਇੱਥੋਂ ਪਿੱਛੋਂ, ਤਾਂ ਮੈਂ ਤੁਸੀਂ ਦੇਖਣ ਵਾਲੇ ਹਾਲਾਤ ਨੇ ਕਿ ਜਾਣੀ ਕਿ ਪਾਣੀ ਇਸ ਕੰਢੇ ਤੋਂ ਉਸ ਕੰਢੇ ਸਮੁੰਦਰ ਦਾ ਰੂਪ ਲੈ ਚੁੱਕਾ ਹੈ ਔਰ ਹਰ ਤਰਫ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਔਰ ਜਿਹੜਾ ਡੇਂਜਰ ਲੈਵਲ ਹੈ, ਜਿਹੜਾ ਸਵੇਰੇ ਲਗਭਗ 10 ਫੁੱਟ ਥੱਲੇ ਸੀ, ਹੁਣ 5 ਫੁੱਟ ਥੱਲੇ ਰਹਿ ਗਿਆ। ਔਰ ਵਕਤ ਦੇ ਨਾਲ ਨਾਲ ਜਿਹੜਾ ਇਹਦਾ ਪੁਆਇੰਟ ਆ ਇਹ ਵੱਧਦੇ ਜਾ ਰਹੇ ਨੇ। ਅਗਰ ਮੈਂ ਦਿਖਾਵਾਂ ਨੀਚੇ, ਕੱਲ੍ਹ ਜਦੋਂ ਮੈਂ ਤੁਹਾਨੂੰ ਸ਼ਾਮੀ ਇਹ ਵੀਡੀਓ ਦਿਖਾਉਣੀ ਚਾਹੁੰਦੀ ਸੀ ਤਾਂ 200 ਤੋਂ 300 ਫੁੱਟ ਅੰਦਰ ਤੱਕ ਅਜੇ ਪਾਣੀ ਨਹੀਂ ਸੀ ਹੈਗਾ, ਪਾਣੀ ਦੂਰ ਸੀਗਾ। ਪਰ ਜਿਹੜਾ ਹੁਣ ਪਾਣੀ ਦਾ ਲੈਵਲ ਹੈ ਬਿਲਕੁਲ ਜਿੱਦਾਂ ਅਸੀਂ ਤੁਸੀਂ ਬੰਦੇ ਬਿਲਕੁਲ ਜਿਹਦੇ ਬਿਲਕੁਲ ਨਾਲ ਹੀ ਖੜ੍ਹੇ ਹਾਂ, ਇਹ ਬਿਲਕੁਲ ਨੀਚੇ ਤੁਸੀਂ ਦੇਖੋ ਪੈਰਾਂ ਵਾਲੇ ਪਾਸੇ ਪਾਣੀ ਹੈ, ਥੋੜ੍ਹਾ ਖਤਰੇ ਵਾਲਾ ਪੁਆਇੰਟ ਹੈ ਇਹ। ਪਰ ਯਾਨੀ ਕਿ ਜਿਹੜਾ ਪਾਣੀ ਦਾ ਲੈਵਲ ਆ ਅਗਰ ਦੱਸਿਆ ਜਾਵੇ ਤਾਂ ਹਰ ਘੰਟੇ ਦੇ ਹਿਸਾਬ ਨਾਲ ਵੱਧ ਰਿਹਾ ਹੈ। ਦੂਜੇ ਪਾਸੇ ਅਗਰ ਮੈਂ ਰੋਡ ਦੇ ਸ਼ੋਅ ਤੁਹਾਨੂੰ ਸ਼ੋਅ ਕਰਨਾ ਚਾਹਾਂ, ਰੋਡ ਇਹ ਰੇਲਵੇ ਪੁਲ ਹੈ ਜਿਹੜੇ ਪਾਸੇ ਤੁਹਾਨੂੰ ਸ਼ਾਟ ਦਿਖਾਏ ਜਾ ਰਹੇ ਨੇ। ਦੂਸਰੇ ਪਾਸੇ ਜਿਹੜਾ ਬ੍ਰਿਜ ਹੈਗਾ ਵਾ ਰੋਡ ਦਾ, ਉਹਦੇ ਵੀ ਤੁਹਾਨੂੰ ਅਸੀਂ ਵਿਊ ਦਿਖਾਉਂਦੇ ਹਾਂ। ਉਸ ਸਾਈਡ ਤੇ ਕੀ ਹਾਲਾਤ ਨੇ, ਉਸ ਸਾਈਡ ਤੇ ਵੀ ਜਿਹੜਾ ਪਾਣੀ ਜਿਹੜਾ ਆ ਬੜੀ ਸਪੀਡ ਤੇ ਵੱਧਦਾ ਜਾ ਰਿਹਾ। ਜਿਹੜਾ ਸੁੱਕਾ ਏਰੀਆ ਸੀ ਆਲਮੋਸਟ ਸਾਰਾ ਕਵਰ ਕਰ ਰਿਹਾ। ਔਰ ਤੁਸੀਂ ਦੇਖੋ ਇਸ ਐਂਗਲ ਤੋਂ ਅਗਰ ਤੁਹਾਨੂੰ ਮੈਂ ਦਿਖਾਉਣਾ ਚਾਹਾਂ ਤਾਂ ਵਾਈਡ ਰੂਪ ਲੈ ਚੁੱਕਾ ਸਤਲੁਜ, ਜਿਹੜਾ ਵਿਕਰਾਲ ਰੂਪ ਜਿਹਨੂੰ ਕਹਿੰਦੇ ਲੈ ਚੁੱਕਾ, ਔਰ ਹਰ ਜਗ੍ਹਾ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਪਰ ਫਿਰ ਵੀ ਅਸੀਂ ਲਗਾਤਾਰ ਪ੍ਰਸ਼ਾਸਨ ਦੇ ਟੱਚ 'ਚ ਹਾਂ, ਪ੍ਰਸ਼ਾਸਨ ਸਾਨੂੰ ਅਪਡੇਟ ਦੇ ਰਿਹਾ ਕਿ ਅਜੇ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ। ਇਹ ਜਿਹੜਾ ਪਾਣੀ ਹੈ ਸ਼ਾਮ ਤੱਕ ਇੱਥੋਂ ਨਿਕਲ ਜਾਏਗਾ ਔਰ 25,000 ਕਿਊਸਿਕ ਦਾ ਜਿਹੜਾ ਫਲੋ ਆ ਰਹਿ ਜਾਏਗਾ। DainikSavera ਲਈ ਨਰੇਸ਼ ਸ਼ਰਮਾ ਫਿਲੌਰ।